Engine ਛੋਟੇ ਹੋ ਗਏ, ਗਵਰਨਮੈਂਟ ਦਾ ਅਸੂਲ ਬਣ ਗਿਆ ਵੀ ਆਪਾਂ ਐਨਵਾਇਰਮੈਂਟ ਦੇ ਵਿੱਚ ਪੋਲੂਸ਼ਨ ਨਹੀਂ ਹੋਣ ਦੇਣਾ। ਉਹ ਛੋਟੇ Engine ਪੋਲੂਸ਼ਨ ਨਹੀਂ ਕਰਦੇ, ਪਰ ਛੋਟੇ Engine ਤੋਂ ਟਰਬੋ ਵੱਡਾ ਲਾ ਕੇ ਆਪਾਂ ਕੰਮ ਲੈ ਰਹੇ ਹਾਂ। ਟਾਈਮ ਪਾ ਕੇ ਜਿਹੜਾ ਇਹਦਾ DPF ਹੈ, ਜਿਹੜੀ ਇਹਦੀ ਕਾਰਬਨ ਉਹ ਅੰਦਰ ਸਮਾਈ ਜਾਂਦੀ ਹੈ।
ਬਿਲਕੁਲ ਹਾਂ।
ਜਿੰਨੀ ਏਅਰ ਲੈ ਰਿਹਾ, ਉਨੀ ਸੌਖੀ ਬਾਹਰ ਨਿਕਲਣੀ ਚਾਹੀਦੀ ਹੈ, ਉਹ ਨਿਕਲ ਨਹੀਂ ਰਹੀ। ਤੁਹਾਡੀ ਗੱਡੀ ਹੁਣ ਜਦੋਂ ਆਪਾਂ ਭਜਾਉਣੇ ਆ, ਤੁਸੀਂ ਇਹ ਮਹਿਸੂਸ ਕੀ ਕਰਦੇ ਹੋ?
ਪੂਰਾ ਭਾਰਾ ਮਹਿਸੂਸ ਹੁੰਦਾ, ਜਿੱਦਾਂ ਗੱਡੀ ਪਤਾ ਨਹੀਂ ਕਿੰਨਾ ਕੁ ਵਜਨ ਲੱਦਿਆ ਹੁੰਦਾ।
ਅੱਛਾ ਜੀ, ਹੋਰ ਕੀ ਮਹਿਸੂਸ ਕਰਦੇ ਭਾਜੀ?
ਹਾਂਜੀ ਹਾਂਜੀ। ਜਦੋਂ ਮੰਨ ਲਓ ਪਹਿਲੇ ਗੇਅਰ 'ਚ ਤੋਰਦੇ ਆ ਤੇ ਪਿਕਅਪ ਬਿਲਕੁਲ ਨਹੀਂ ਮਹਿਸੂਸ ਹੁੰਦੀ, ਰੇਸ ਪੂਰੀ ਦੱਬ ਕੇ ਦੇਣੀ ਪੈਂਦੀ, ਫਿਰ ਗੱਡੀ ਤੁਰਦੀ ਆ ਅੱਗੇ।
ਹਾਂਜੀ, ਠੀਕ ਹੈ ਭਾਜੀ।
ਤੇ ਦੂਜਾ ਮੈਂ ਤੁਹਾਨੂੰ ਇੱਕ ਹੋਰ ਚੀਜ਼ ਪੁੱਛਣੀ ਸੀਗੀ ਨੌਲੇਜ ਲਈ, ਵੀ ਜਿੱਦਾਂ BS6 engine ਆ, ਇਹ ਬਲੋ ਦਿਖਾਉਂਦੇ ਆ ਜਾਂ ਕੀ ਚੱਕਰ, ਰੀਜ਼ਨ ਕੀ ਇਹਦਾ?
ਹਾਂਜੀ ਭਾਜੀ। ਹਾਂਜੀ ਭਾਜੀ, ਇਹਦਾ ਰੀਜ਼ਨ ਭਾਜੀ ਇਹ ਹੈ ਵੀ ਤੁਸੀਂ ਇਹ ਚੀਜ਼ ਦੇਖਿਆ ਹੋਊਗਾ, ਜ਼ਿਆਦਾਤਰ ਜਿੰਨੀਆਂ ਵੀ ਗੱਡੀਆਂ ਆ ਰਹੀਆਂ, ਸਾਰੀਆਂ ਕੰਪਨੀਆਂ ਨੇ Engine ਛੋਟੇ ਦੇਣੇ ਸ਼ੁਰੂ ਕਰਤੇ।
ਹਾਂਜੀ ਹਾਂਜੀ। ਬਿਲਕੁਲ ਸਹੀ ਹੈ ਜੀ, ਬਿਲਕੁਲ।
ਰਾਈਟ ਕਿ ਰੋਂਗ? ਕਿਉਂਕਿ ਛੋਟੇ Engine ਉਨੀ ਫਿਊਲ ਕੰਜ਼ਿਊਮ ਘੱਟ ਕਰਦੇ ਆ।
ਐਵਰੇਜ ਦਾ ਵੀ ਚੱਕਰ।
ਐਵਰੇਜ ਦਾ ਚੱਕਰ ਹੈ। ਜੇ ਐਵਰੇਜ ਵੱਧ ਦੇਊਗੀ ਤੇ ਇਹਦਾ ਮਤਲਬ ਫਿਊਲ ਘੱਟ ਖਾ ਰਿਹਾ ਹੈ। ਜੇ ਐਵਰੇਜ ਵੱਧ ਦੇ ਰਹੀ ਹੈ ਤੇ Engine ਛੋਟਾ ਹੈ, ਕਿਉਂਕਿ ਉਹਦੀ ਖੁਰਾਕ ਘੱਟ ਗਈ।
ਬਿਲਕੁਲ।
ਜਿੰਨੀ ਖੁਰਾਕ ਘਟਦੀ ਹੈ, ਉਹਨਾਂ ਤੋਂ ਅਸੀਂ ਪਾਵਰ ਤਾਂ ਉਨੀ ਲੈ ਰਹੇ ਹਾਂ ਜਿਹੜੀ 3500 ਸੀਸੀ ਵਾਲੇ Engine ਤੋਂ ਲੈਂਦੇ ਸੀ। ਰਾਈਟ ਕਿ ਰੋਂਗ?
ਦੂਸਰੇ ਸੈਂਸਰ ਵੀ ਮੇਰੇ ਹਿਸਾਬ ਨਾਲ ਜ਼ਿਆਦਾ ਲਾਤੇ।
ਸੈਂਸਰ ਜ਼ਿਆਦਾ ਲਾਤੇ, ਟਰਬੋ ਵੱਡਾ ਕਰਤਾ, Engine ਦੇ ਪਿਸਟਨ ਛੋਟੇ ਕਰਤੇ। ਕੰਪਨੀਆਂ ਨੇ ਆਪਦਾ ਤਜਰਬਾ ਕਰਦਿਆਂ ਹੋਇਆ ਪਿਸਟਨ ਦਾ ਜਿੰਨਾ ਸਾਈਜ਼ ਘਟੂਗਾ, ਓਨੇ ਰਿੰਗ ਵੀ ਪਤਲੇ ਹੋਣਗੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜੇ ਲਾਉਣੀਆਂ ਹੋਣ ਤੇ ਥੋੜੀ ਥਾਂ 'ਚ ਲਾਉਣੀਆਂ ਹੋਣ ਤੇ ਫਿਰ ਛੋਟੀਆਂ ਛੋਟੀਆਂ ਲੱਗਣਗੀਆਂ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਸਪੇਸ।
ਜਿੱਡਾ Engine ਛੋਟਾ ਹੋਊਗਾ, ਉਹਦੀ ਕਨੈਕਟਿੰਗ ਰਾਡ ਦੀ ਜਿਹੜੀ ਸਟ੍ਰੋਕ ਹੈ ਉਹ ਛੋਟੀ ਹੋਊਗੀ।
ਬਿਲਕੁਲ ਬਿਲਕੁਲ।
ਜਿੰਨੀ ਸਟ੍ਰੋਕ ਛੋਟੀ ਹੋਊਗੀ, ਓਡਾ ਬਲਾਕ ਛੋਟਾ ਹੋਊਗਾ। ਜਿੱਡਾ ਬਲਾਕ ਛੋਟਾ ਹੋਊਗਾ, ਓਡਾ ਪਿਸਟਨ ਛੋਟਾ ਹੋਊਗਾ। ਜਿੱਡਾ ਪਿਸਟਨ ਛੋਟਾ ਹੋਊਗਾ, ਓਨੇ ਰਿੰਗ ਛੋਟੇ ਹੋਣਗੇ, ਪਤਲੇ ਹੋਣਗੇ। ਸੋ ਉਹਦੇ ਚੱਲਦਿਆਂ ਜ਼ਿਆਦਾ ਅਸੀਂ ਪਾਵਰ ਲੈਂਦੇ ਹਾਂ ਤੇ ਟਰਬੋ ਦਾ ਜਿਹੜਾ ਪ੍ਰੈਸ਼ਰ ਹੈ, ਉਹ ਜਦੋਂ ਕੰਬਸਟਨ ਚੈਂਬਰ ਤੇ ਬਲਾਸਟ ਕਰਦਾ ਤਾਂ ਰਿੰਗ ਵੀਕ ਹੋਣ ਕਰਕੇ ਉਹ ਜਿਹੜਾ ਧੂੰਆਂ ਹੈ ਉਹ ਥੱਲੇ ਜਾਂਦਾ, ਉਹਨੂੰ ਕਹਿੰਦੇ ਅਸੀਂ ਬੈਕ ਕੰਪਰੈਸਰ।
ਬਿਲਕੁਲ ਜੀ, ਬਿਲਕੁਲ।
ਸਮਝ ਆ ਗਈ ਭਾਜੀ?
ਹਾਂਜੀ ਹਾਂਜੀ।
ਇੱਥੇ ਇੱਕ ਮੈਂ ਆਪਦਾ ਦੁੱਖੜਾ ਰੋਲਾਂ ਤੁਹਾਡੇ ਕੋਲੇ। ਤੁਹਾਡੀ ਗੱਡੀ 'ਚ ਕੋਈ ਇਸ਼ੂ ਨਹੀਂ, ਕੋਡ ਕੋਈ ਨਹੀਂ ਆ ਰਿਹਾ, ਤੁਰ ਰਹੀ ਨਹੀਂ, ਤੁਰ ਨਹੀਂ ਨਾ ਰਹੀ।
ਬਿਲਕੁਲ। ਹਾਂਜੀ, ਬਿਲਕੁਲ। ਹਾਂ, ਤੁਰ ਨਹੀਂ ਰਹੀ। ਹਾਂ।
ਮੈਂ ਇਹਨੂੰ ਜਦੋਂ ਠੀਕ ਕੀਤਾ, ਇਹਦੇ ਇੰਨੇ ਕੁ ਸਾਰੇ ਸੈਂਸਰ ਹੈ, ਇਹਨਾਂ ਨੇ ਸੈਂਸਰਾਂ ਨੇ ਕਿਹੜੇ ਨੇ ਦਮ ਛੱਡਣਾ। ਕਈ ਵਾਰੀ ਆਪਾਂ ਕੰਮ ਕਰਦੇ, ਤੁਸੀਂ ਕਿਸ ਲਾਈਨ 'ਚੋਂ ਭਾਜੀ?
ਟੈਕਨੀਕਲ ਲਾਈਨ 'ਚ ਸੇਮ ਤੁਹਾਡੀ ਲਾਈਨ ਹੀ ਲਾ ਲਓ।
ਟੈਕਨੀਕਲ ਹੈ ਨਾ।
ਹਾਂਜੀ ਹਾਂਜੀ।
ਮੈਂ ਇਹਦੇ ਸੈਂਸਰ ਨੂੰ ਛੇੜ ਰਿਹਾ। ਮੈਂ TP sensor, ISC mass flow sensor, ਇਹਦਾ O2 sensor, ਇਹਦਾ ਟੈਂਪਰੇਚਰ ਸੈਂਸਰ, ਇਹਦਾ ਜਿਹੜਾ ਮਾਸ ਮਾਪਦਾ ਸੂਟ ਮਾਸ ਵੈਲਿਊ, ਇੱਕ ਸੈਂਸਰ ਤੇ ਦੋ ਪਾਈਪਾਂ ਲੱਗੀਆਂ ਹੋਈਆਂ।
ਬਿਲਕੁਲ ਜੀ, ਬਿਲਕੁਲ।
ਇਹ ਉਹ ਪ੍ਰੈਸ ਦੇ ਐਲੀਮੈਂਟ ਵਰਗਾ ਹੈ ਵੀ ਜਿੰਨਾ ਚਿਰ ਤਾਂ ਉਹ ਕਿਤੇ ਡਿੱਗਦਾ ਨਹੀਂ ਤਾਂ ਟੁੱਟਦਾ ਨਹੀਂ। ਜਦੋਂ ਬਾਰ-ਬਾਰ ਕੋਈ ਚੀਜ਼ ਗਰਮ ਤੇ ਠੰਡੀ ਹੁੰਦੀ ਹੈ, ਉਹਦੇ 'ਚ ਪ੍ਰੋਬਲਮ ਆ ਸਕਦੀ ਹੈ।
ਬਿਲਕੁਲ ਜੀ, ਬਿਲਕੁਲ।
ਕਿਤੇ ਆਈ ਵੀ ਹੈ ਤੇ ਗਾਂਹ ਵੀ ਆ ਸਕਦੀ ਹੈ। ਉਹ ਸੈਂਸਰ ਤੁਹਾਡੇ ਹੋਣਗੇ ਭਾਜੀ ਕੰਮ ਕਰਨ ਤੋਂ ਬਾਅਦ।
ਚਲੋ ਉਹ ਤਾਂ ਕਈ ਵਾਰੀ ਹੋ ਜਾਂਦਾ।
ਨਹੀਂ, ਤੁਹਾਡੇ ਧਿਆਨ 'ਚ ਨਹੀਂ ਨਾ, ਪਰ ਮੈਂ ਮਸਲਾ ਕਿਹਦਾ ਕਰ ਰਿਹਾ, ਮੇਰਾ ਕਿ ਤੁਹਾਡਾ?
ਨਹੀਂ, ਸਾਡਾ ਹੀ ਹੱਲ ਹੋ ਰਿਹਾ ਮਸਲਾ।
ਪਰ ਤੁਹਾਡੀ ਗੱਡੀ ਪਿਕਅਪ ਲੈ ਰਹੀ ਹੈ?
ਨਹੀਂ ਲੈ ਰਹੀ।
ਸੋ ਆਪਾਂ ਇਹਦੀ ਜਨਰਲ ਨੌਲੇਜ ਵਾਲੀ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਵੀਡੀਓ ਦੋਸਤ ਵੇਖ ਲਿਆ ਕਰਨ ਪੂਰੀ, ਤਾਂ ਉਹਨਾਂ ਨੂੰ ਖੁਦ ਰੱਖ ਰਖਾਅ ਦੀ ਸਮਝ ਆ ਜੂਗੀ। ਜਿੰਨਾ ਚਿਰ ਤੁਸੀਂ ਨਵੀਂ ਗੱਡੀ ਲਈ ਹੈ, ਇਹਨੂੰ RPM 2000 2200 ਤੱਕ ਆਰਾਮ ਨਾਲ ਨਠਾਓਗੇ ਤੇ Engine ਦੀ ਲਾਈਫ ਵਧੇਗੀ, ਨਹੀਂ ਤਾਂ ਇਹਦੇ Engine ਦੀ ਲਾਈਫ ਘਟੇਗੀ। ਇਹ ਉਹ ਮਾੜੇ ਬੰਦੇ ਵਾਲਾ ਕੰਮ ਹੈ ਜੀ, ਜਿਹੜਾ ਮਾੜੇ ਸਰੀਰ ਦਾ ਬੰਦਾ ਦਿਹਾੜੀ ਜਾਂਦਾ ਹੋਵੇ ਤੇ ਮਾਲਕ ਕਵੇ, ਬਾਈ ਇੱਟਾਂ ਦੇ ਪੈਸੇ, ਦਿਹਾੜੀ ਦੇ ਪੈਸੇ ਫੇਰ ਮਿਲਣਗੇ, ਤੂੰ ਮੇਰਾ ਕਰਕੇ ਦਿਖਾ, ਚਾੜ।
ਚਾੜ ਤੀਜੀ ਮੰਜ਼ਿਲ ਤੇ ਚਾੜ ਇਹਨੂੰ।
ਤੇ ਫਿਰ ਉਹਦੇ ਕੋਲੇ ਖੁਰਾਕ ਤਾਂ ਹੈ ਨਹੀਂ, ਫਿਰ ਉਹ ਫਿਰ ਪ੍ਰੈਗਾ ਤੇ ਸਿਗਨੇਚਰ ਖਾ ਕੇ ਉਹ ਕਿੰਨਾ ਚਿਰ ਚੱਲੂ?
ਬਿਲਕੁਲ ਬਿਲਕੁਲ।
ਉਹ ਟਰਬੋ ਇਹਦਾ ਪ੍ਰੈਗਾ ਤੇ ਸਿਗਨੇਚਰ ਹੀ ਆ।
ਠੀਕ ਠੀਕ, ਸਮਝ ਗਏ।
ਟਰਬੋ ਇੱਕ ਨਸ਼ਾ ਹੈ,
ਬਿਲਕੁਲ।
ਉਹ ਇਹਨੂੰ ਕੰਮ ਵੱਧ ਕਰਾਉਂਦਾ, ਭਜਾਉਂਦਾ ਇਹਨੂੰ ਪੂਰਾ।
ਭਜਾਉਣਾ।
ਪਰ ਅਸੀਂ ਚਾ ਚਾ ਚ ਭਜਾ ਭਜਾ ਕੇ Engine ਦੀ ਭਜਾਈ ਹੀ ਕਰ ਦਿੰਦੇ ਆ। ਸੋ ਗੱਡੀ ਤੁਹਾਡੀ ਤੱਕ ਆਪਾਂ ਕੰਮ ਸਟਾਰਟ ਕਰਦੇ ਹਾਂ ਭਾਜੀ।
ਬਸ ਠੀਕ।
ਸੋ ਦੋਸਤੋ, ਯੂਜ਼ ਐਂਡ ਥਰੋ, ਵਰਤੋ ਤੇ ਸਿੱਟੋ। ਜਬ ਮਨ ਮੇ ਫੂਟਾ ਲੱਡੂ, ਸਵਾਦ ਸਵਾਦ ਚ ਇੱਕ ਹੋਰ ਖਾਧਾ। ਗੱਲ ਕਰਾਂਗੇ ਗੱਡੀ ਭਜਾਉਣ ਦੀ। ਇਹ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਹੈ ਜੋ ਮੈਂ ਅੱਗੇ ਗੱਲਾਂ ਕਰਕੇ ਹਟਿਆ। ਛੋਟੇ Engine ਨੂੰ ਜਿੰਨਾ ਤੁਸੀਂ ਪੇਸ਼ੈਂਸ ਨਾਲ ਚਲਾਓਗੇ, ਐਵਰੇਜ ਵਧੂਗੀ, ਐਨਵਾਇਰਮੈਂਟ ਸਾਫ਼ ਸੁਥਰਾ ਰਹੂਗਾ, ਤੁਹਾਡੀ ਜ਼ਿੰਦਗੀ ਸੇਫ ਰਹੂਗੀ, ਗੱਡੀ ਦੀ ਵੀਅਰ ਐਂਡ ਟੀਅਰ ਘਟੂਗੀ। ਜਦੋਂ ਅਸੀਂ ਗੱਡੀ ਨੂੰ ਪੱਬਾਂ ਭਾਰ ਕਰੀ ਰੱਖਾਂਗੇ ਵੀ ਇੱਕ ਲੱਡੂ ਖਾਧਾ ਤੇ ਇੱਕ ਹੋਰ ਖਾਣਾ ਤੇ ਇੱਕ ਹੋਰ ਖਾਣਾ, ਸ਼ੂਗਰ ਲੈਵਲ ਉਵੇਂ ਹੀ ਵੱਧਦਾ ਹੈ, ਉਵੇਂ ਤੁਹਾਡੀ ਲਾਲਸਾ ਵੱਧਦੀ ਜਾਂਦੀ ਹੈ। ਇਹਨਾਂ ਗੱਲਾਂ ਨਾਲ ਹੀ ਤੁਸੀਂ ਆਪਣੀ ਗੱਡੀ ਦਾ Engine ਬਿਠਾ ਲੈਂਦੇ ਹੋ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। Preet Motors Moga, ਗੁਰਪ੍ਰੀਤ ਸਿੰਘ ਜੱਸਲ। ਕਿਹੜੇ ਸ਼ਹਿਰ ਦੇ ਵਿੱਚ ਵੀਡੀਓ ਜਾ ਰਹੀ ਹੈ, ਕਿਹੜੇ ਸਿਟੀ 'ਚ ਜਾ ਰਹੀ ਹੈ, ਕਿਹੜੀ ਕੰਟਰੀ 'ਚ ਜਾ ਰਹੀ ਹੈ, ਵੀਡੀਓ ਚੰਗੀ ਲੱਗੀ ਜ਼ਰੂਰ ਆਪਣੀ ਰਾਏ ਰੱਖਿਓ। Preet Motors Moga, ਤੁਹਾਡੀ ਰਾਏ ਮੇਰੇ ਲਈ ਬਹੁਤ ਕੀਮਤੀ ਹੈ। ਮੈਂ ਆਪਣਾ ਐਕਸਪੀਰੀਅੰਸ ਸਾਂਝਾ ਕਰ ਰਿਹਾ, ਤੁਸੀਂ ਆਪਣਾ ਐਕਸਪੀਰੀਅੰਸ ਜ਼ਰੂਰ ਸਾਂਝਾ ਕਰਿਓ ਕੀ ਗੱਲ ਸੱਚੀ ਜਾਂ ਝੂਠ, ਕਿਉਂਕਿ ਅੱਜ ਕੱਲ੍ਹ ਜੋ ਸਿਸਟਮ ਆ ਗਿਆ, ਉਹਨਾਂ ਦੀ ਲਾਈਫ ਇੱਕ ਗਿਣੀ ਮਿਣੀ ਰਹਿ ਗਈ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸੋ। Preet Motors Moga ਚੈਨਲ ਨੂੰ ਕਰਿਓ ਸਬਸਕ੍ਰਾਈਬ।